ਗੁਰੂ ਜੀ ਨੂੰ ਸਿੰਘ ਪੁਛਦੇ, ਕਿਵੇਂ ਖਾਲਸਾ ਸਜੂਗਾ ਤੇਰਾ? ਗੁਰੂ ਜੀ ਨੂੰ ਸਿੰਘ ਪੁਛਦੇ, ਕਿਵੇਂ ਖਾਲਸਾ ਸਜੂਗਾ ਤੇਰਾ? ਗੁਰੂ ਜੀ ਨੂੰ ਸਿੰਘ ਪੁਛਦੇ। ਸਿੰਘੋ ਹਵਾ ਦਾ ਚੱਲੂਗਾ ਐਸਾ ਗੇੜਾ, ਖਾਲਸਾ ਹੀ ਹੋ ਜੂ ਖਾਲਸਾ। ਸਿੰਘੋ ਹਵਾ ਦਾ ਚੱਲੂਗਾ ਐਸਾ ਗੇੜਾ, ਖਾਲਸਾ ਹੀ ਹੋ ਜੂ ਖਾਲਸਾ। ਕਲਯੁਗ ਅੱਤ ਮਚਾਈ ਹੋਊ, ਜਵਾਨੀ ਨਸ਼ੇ ਚ ਪਾਈ ਹੋਊ। ਕਲਯੁਗ ਅੱਤ ਮਚਾਈ ਹੋਊ, ਜਵਾਨੀ ਨਸ਼ੇ ਚ ਪਾਈ ਹੋਊ। ਅੰਮ੍ਰਿਤ ਛਕੂਗਾ ਦੱਸ ਕਿਹੜਾ? ਗੁਰੂ ਜੀ ਨੂੰ ਸਿੰਘ ਪੁਛਦੇ, ਕਿਵੇਂ ਖਾਲਸਾ ਸਜੂਗਾ ਤੇਰਾ? ਗੁਰੂ ਜੀ ਨੂੰ ਸਿੰਘ ਪੁਛਦੇ, ਕਿਵੇਂ ਖਾਲਸਾ ਸਜੂਗਾ ਤੇਰਾ? ਗੁਰੂ ਜੀ ਨੂੰ ਸਿੰਘ ਪੁਛਦੇ। ਸ਼ਕਤੀ ਵਰਤੂਗੀ ਸਿੰਘੋ ਅਕਾਲ ਦੀ, ਸਿੰਘਾਂ ਦੀ ਲੱਗੂ ਲੰਮੀ ਸਿੰਘੋ ਪਾਲ ਜੀ। ਬਣ ਜਾਵੇਗਾ ਹਰ ਸਿੱਖ ਮੇਰਾ, ਖਾਲਸਾ ਹੀ ਹੋ ਜੂ ਖਾਲਸਾ। ਸਿੰਘੋ ਹਵਾ ਦਾ ਚੱਲੂਗਾ ਐਸਾ ਗੇੜਾ, ਖਾਲਸਾ ਹੀ ਹੋ ਜੂ ਖਾਲਸਾ। ਮਸੰਦਾਂ ਅੱਤ ਮਚਾਈ ਹੋਊ, ਦੁਨੀਆ ਭਰਮ ਚ ਪਾਈ ਹੋਊ। ਮਸੰਦਾਂ ਅੱਤ ਮਚਾਈ ਹੋਊ, ਦੁਨੀਆ ਭਰਮ ਚ ਪਾਈ ਹੋਊ। ਖਿੱਚ ਕੇ ਲਕੀਰ ਆਊ ਕਿਹੜਾ? ਗੁਰੂ ਜੀ ਨੂੰ ਸਿੰਘ ਪੁਛਦੇ, ਕਿਵੇਂ ਖਾਲਸਾ ਸਜੂਗਾ ਤੇਰਾ? ਗੁਰੂ ਜੀ ਨੂੰ ਸਿੰਘ ਪੁਛਦੇ, ਕਿਵੇਂ ਖਾਲਸਾ ਸਜੂਗਾ ਤੇਰਾ? ਗੁਰੂ ਜੀ ਨੂੰ ਸਿੰਘ ਪੁਛਦੇ। ਭਰਮ ਚ ਦੁਨੀਆ ਆਪ ਕਢਾਊਂ, ਝੂਠੇ ਪ੍ਰਚਾਰ ਬੰਦ ਕਰਾਊਂ। ਸਭ ਝੂਠ ਦਾ ਤਾਂ ਹੋ ਜੂਗਾ ਨਿਬੇੜਾ, ਖਾਲਸਾ ਹੀ ਹੋ ਜੂ ਖਾਲਸਾ। ਸਿੰਘੋ ਹਵਾ ਦਾ ਚੱਲੂਗਾ ਐਸਾ ਗੇੜਾ, ਖਾਲਸਾ ਹੀ ਹੋ ਜੂ ਖਾਲਸਾ। ਸਿੰਘੋ ਹਵਾ ਦਾ ਚੱਲੂਗਾ ਐਸਾ ਗੇੜਾ, ਖਾਲਸਾ ਹੀ ਹੋ ਜੂ ਖਾਲਸਾ। ਸੱਚੇ ਜਿਹੜੇ ਅੱਗੇ ਆਉਂਦੇ, ਗੋਲੀਆਂ ਦੇ ਨਾਲ ਨਾਲ ਉਡਾਉਂਦੇ। ਸੱਚੇ ਜਿਹੜੇ ਅੱਗੇ ਆਉਂਦੇ, ਗੋਲੀਆਂ ਦੇ ਨਾਲ ਉਡਾਉਂਦੇ। ਸਿੰਘ ਸਜੂਗਾ ਦੱਸ ਕਿਹੜਾ? ਗੁਰੂ ਜੀ ਨੂੰ ਸਿੰਘ ਪੁਛਦੇ, ਕਿਵੇਂ ਖਾਲਸਾ ਸਜੂਗਾ ਤੇਰਾ? ਗੁਰੂ ਜੀ ਨੂੰ ਸਿੰਘ ਪੁਛਦੇ, ਕਿਵੇਂ ਖਾਲਸਾ ਸਜੂਗਾ ਤੇਰਾ? ਗੁਰੂ ਜੀ ਨੂੰ ਸਿੰਘ ਪੁਛਦੇ।
ਬਾਗੀਆਂ ਦੇ ਰਸਤੇ ਵਿੱਚ ਰੋੜੇ ਬੜੇ ਅੜਨੇ, ਰੋਕ ਰੋਕ ਰਸਤੇ ਪਾਪੀਆਂ ਨੇ ਖੜਨੇ। ਬਾਗੀਆਂ ਦੇ ਰਸਤੇ 'ਚ ਰੋੜੇ ਬੜੇ ਅੜਨੇ, ਰੋਕ ਰੋਕ ਪਾਪੀਆਂ ਨੇ ਰਸਤੇ 'ਚ ਖੜਨੇ। ਫਿਰ ਚੁੱਕਣਾ ਪਵੇਗਾ ਖੰਡਾ ਮੇਰਾ, ਖਾਲਸਾ ਹੀ ਹੋ ਜੂ ਖਾਲਸਾ। ਸਿੰਘੋ ਹਵਾ ਦਾ ਚੱਲੂਗਾ ਐਸਾ ਗੇੜਾ, ਖਾਲਸਾ ਹੀ ਹੋ ਜੂ ਖਾਲਸਾ। ਸਿੰਘੋ ਹਵਾ ਦਾ ਚੱਲੂਗਾ ਐਸਾ ਗੇੜਾ, ਖਾਲਸਾ ਹੀ ਹੋ ਜੂ ਖਾਲਸਾ।